ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਲਾਈ ਗਈ ਸੀ, ਉਹਨੂੰ ਸਟੇ ਮਿਲਿਆ ਹੈ। ਤੁਸੀਂ ਉਸ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਉਹ ਫੈਸਲੇ ਦੇ ਵਿੱਚ ਜੀ ਸਾਡੀ ਕਾਂਗਰਸ ਪਾਰਟੀ ਦੀ ਪਹਿਲੇ ਸਟੈਪ ਤੇ ਇਹ ਪਹਿਲੀ ਜਿੱਤ ਹੋਈ ਹੈ। ਸਾਨੂੰ ਪੰਦਰਾਂ ਵੀਹ ਦਿਨ ਇਹ ਟਾਲਮ ਟੋਲ ਕਰਦੇ ਰਹੇ। ਹਾਰ ਕੇ ਸਾਡੀ ਸਮੁੱਚੀ ਲੀਡਰਸ਼ਿਪ ਨੇ, ਜ਼ਿਲ੍ਹਾ ਪ੍ਰਧਾਨ ਜੀ, ਸਾਡੇ ਹਲਕਾ ਇੰਚਾਰਜ ਜੀ, ਸਮੁੱਚੀ ਸਾਡੀ ਲੀਡਰਸ਼ਿਪ ਇਸ ਸਾਡੇ ਓਂਕਾਰ ਸਿੰਘ ਸਰਪੰਚ ਸਾਹਿਬ ਜੀ ਦੇ ਨਾਲ ਅਸੀਂ ਐਸਡੀਐਮ ਦਫ਼ਤਰ ਦੇ ਬਾਹਰ ਧਰਨੇ ਲਾਏ, ਮੁਜ਼ਾਹਰੇ ਲਾਏ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਅੱਧੀ ਰਾਤ ਨੂੰ ਨੌ ਦਸ ਵਜੇ ਕਾਗਜ਼ ਪੱਤਰ ਦਿੱਤੇ।
ਹੂੰ
ਉਹ ਕਾਗਜ਼ ਪੱਤਰ ਸਾਡੀ ਟੀਮ ਫਿਰ ਮਾਨਯੋਗ high court Punjab Haryana high court ਕੋਲ ਗਏ, ਜਿੱਥੋਂ ਉਹਨਾਂ ਨੇ ਸਾਡੀ ਪਹਿਲੇ ਸਟੈਪ ਦੀ ਪਹਿਲੀ ਜਿੱਤ ਹੋਈ ਹੈ। ਜਿਹੜਾ ਇਹਨਾਂ ਨੇ ਸਾਡੇ ਉੱਤੇ ਇੱਕ ਸਰਪੰਚ ਸਾਹਿਬ ਜਸਪ੍ਰੀਤ ਨੂੰ ਸਾਨੂੰ ਪ੍ਰਿਥਵੀ ਰਾਮ ਨੂੰ ਥੋਪਿਆ ਸੀਗਾ ਜ਼ਬਰਦਸਤੀ, ਅੱਜ ਫੇਰ ਇੱਕ ਵਾਰ ਸਾਡੀ ਮਾਨਯੋਗ ਹਾਈ ਕੋਰਟ ਨੇ ਬਾਂਹ ਫੜੀ ਹੈ। ਉਹਨਾਂ ਨੇ ਕਿਹਾ ਕਿ ਉਵੇਂ ਹੀ ਕਾਰਗੁਜ਼ਾਰੀ ਸਰਪੰਚ ਓਂਕਾਰ ਸਿੰਘ ਜੀ ਕਰਨਗੇ।
ਨਹੀਂ, ਇੱਕ ਵਾਰੀ ਸਟੇ ਲਾਇਆ, ਹਾਲੇ ਤੱਕ ਉਹਨਾਂ ਨੇ ਫੈਸਲਾ ਨਹੀਂ ਦਿੱਤਾ। ਸਟੇ ਦੇ ਵਿੱਚ ਵੀ ਉਹ ਉਸ ਆਦੇਸ਼ ਤੇ ਰੋਕ ਲਾਤੀ ਹੈ।
ਉਦੋਂ ਤੱਕ ਓਨਾ ਚਿਰ ਇਹੀ ਕੰਮ ਕਰਨਗੇ ਜੀ, ਓਂਕਾਰ ਸਿੰਘ ਜੀ ਕੰਮ ਕਰਨਗੇ।
ਹਾਂ, ਅੱਛਾ।
ਇਸ ਤੋਂ ਬਾਅਦ ਉਹਨਾਂ ਨੇ ਤਲਬ ਕੀਤਾ ਐਸਡੀਐਮ ਸਾਹਿਬ ਨੂੰ, ਵਿਸਥਾਰ ਦੇ ਵਿੱਚ ਸਾਡੀ ਜਿਹੜੀ ਹਾਈ ਕਮਾਂਡ ਹੈ ਉਹ ਤੁਹਾਨੂੰ ਸਾਰਾ ਦੱਸ ਦੇਣਗੇ।
ਹਾਂਜੀ ਬਿੱਟੂ ਜੀ, ਕਿਵੇਂ ਦੇਖਦੇ ਹੋ ਉਹਨੂੰ? ਕਾਂਗਰਸ ਵੱਲੋਂ ਲਗਾਤਾਰ ਪ੍ਰੋਟੈਸਟ ਕੀਤਾ ਗਿਆ, ਧਰਨੇ ਵੀ ਲਾਏ ਗਏ, ਲਗਾਤਾਰ ਇਸ ਮਸਲੇ ਨੂੰ ਮੀਡੀਆ 'ਚ ਵੀ ਉਠਾਇਆ ਗਿਆ ਤੇ ਪੂਰੇ ਪੰਜਾਬ ਦੀ ਮੀਡੀਆ ਦੇ ਵਿੱਚ ਇਹ ਆਵਾਜ਼ ਉੱਠੀ ਸੀ ਤੇ ਉਸ ਤੋਂ ਬਾਅਦ ਹੁਣ ਸਟੇ ਮਿਲਿਆ ਇਸ ਫੈਸਲੇ ਨੂੰ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਪਹਿਲੀ ਗੱਲ ਤਾਂ ਇਹ ਸਰਕਾਰ ਦੇ ਮੂੰਹ ਤੇ ਚਪੇੜ ਹੈ। ਜਿਵੇਂ ਸ਼ਿਵਾ ਜੀ ਨੇ ਦੱਸਿਆ ਦੱਸਿਆ ਵੀ ਸਾਡੀ ਪਹਿਲੀ ਜਿੱਤ ਹੋਈ ਹੈ।
ਹੂੰ
ਜਿਵੇਂ ਸਾਡਾ ਐਸਸੀ ਸਰਪੰਚ ਓਮ ਓਂਕਾਰ ਸਿੰਘ ਨੂੰ ਇਹਨਾਂ ਨੇ ਸਸਪੈਂਡ ਕੀਤਾ, ਗਰੀਬ ਬੰਦੇ ਨੂੰ, ਜਿਹੜਾ ਲੋਕਤੰਤਰ ਦਾ ਇਹਨਾਂ ਨੇ ਘਾਣ ਕੀਤਾ ਸੀ, ਜਿਹੜਾ ਬੰਦਾ ਵੋਟਾਂ ਨਾਲ ਜਿੱਤਿਆ ਹੋਇਆ। ਉਹਨਾਂ ਨੇ ਐਸਡੀਐਮ ਨੂੰ ਕਿਹਾ ਵੀ ਤੇਈ ਦਸੰਬਰ ਨੂੰ ਹਰ ਹਾਲਤ ਉੱਥੇ ਪੇਸ਼ ਹੋਣਾ, ਤਲਬ ਕੀਤਾ ਗਿਆ।
ਹੂੰ
ਇਹ ਸਾਡੀ ਬਹੁਤ ਵੱਡੀ ਜਿੱਤ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕੋਰਟ ਤੇ ਵੀ ਸਾਡੇ ਹੱਕ 'ਚ ਫੈਸਲਾ ਆਊਗਾ।
ਓਵਰਆਲ ਕਿਵੇਂ ਦੇਖਦੇ ਹੋ, ਕਿਉਂਕਿ ਇਹ ਬੜਾ ਰੇਅਰ ਕੇਸ ਸੀ ਇੱਦਾਂ ਦਾ ਵੀ ਕਿਸੇ ਸਰਪੰਚ ਨੂੰ ਕਿਸੇ ਇਲਜ਼ਾਮਾਂ ਦੇ ਵਿੱਚ ਸਸਪੈਂਡ ਕੀਤਾ ਗਿਆ। ਚਲੋ ਸਸਪੈਂਡ ਤਾਂ ਹੋ ਜਾਂਦਾ ਸੀ, ਇਹ ਬੜਾ ਰੇਅਰ ਸੀ ਕਿ ਹਾਰੇ ਹੋਏ ਸਰਪੰਚ ਨੂੰ ਸਰਪੰਚ ਬਣਾਇਆ ਗਿਆ। ਤੁਸੀਂ ਇਸ ਫਰਮਾਨ ਨੂੰ ਕਿਵੇਂ ਦੇਖਦੇ ਸੀ?
ਇਹ ਇੱਕ ਆਮ ਆਦਮੀ ਪਾਰਟੀ ਹੈ, ਜਿਵੇਂ ਭੈਣ ਜੀ ਰੂਬੀ ਜੀ ਕਰਦੇ, ਨਵੇਂ ਨਵੇਂ ਫਰਮਾਨ ਜਾਰੀ ਕਰਦੇ ਹੁੰਦੇ ਆ ਵੀ ਇਹ ਖਾਸ ਖਾਸ ਸਰਕਾਰ ਹੈ।
ਹੂੰ ਹੂੰ
ਅੱਜ ਤੱਕ ਕਿੰਨੀਆਂ ਵੀ ਸਰਕਾਰਾਂ ਆਈਆਂ, ਆਪਾਂ ਨੂੰ ਆਜ਼ਾਦੀ ਅਠੱਤਰ ਸਾਲ ਹੋ ਗਏ ਆ, ਅੱਜ ਤੱਕ ਕਦੇ ਵੇਖਿਆ ਕਿਸੇ ਜਿੱਤੇ ਸਰਪੰਚ ਨੂੰ ਸਸਪੈਂਡ ਕੀਤਾ ਗਿਆ?
ਹੂੰ ਹੂੰ
ਇਹ ਇਹ ਸਿਆਸਤ ਪ੍ਰੀਤ ਪਲਾਨ ਸੀ ਇਹ।
ਜੀ। ਰੂਬੀ ਜੀ, ਕਿਵੇਂ ਦੇਖਦੇ ਹੋ ਲਗਾਤਾਰ ਕਾਂਗਰਸ ਦਾ ਪ੍ਰੋਟੈਸਟ, ਨਵਾਂ ਪਿੰਡ ਦੇ ਜਿਹੜੇ ਮੇਨ ਆਗੂ ਨੇ ਦਿਲਬਾਗ ਸਿੰਘ ਵੱਲੋਂ ਇਸ ਮਸਲੇ ਨੂੰ ਬੜਾ ਉਠ ਉਠਾਇਆ ਗਿਆ, ਹਾਈ ਕੋਰਟ 'ਚ ਰਿਟ ਲਾਈ ਗਈ, ਫਿਰ ਹਾਈ ਕੋਰਟ ਵੱਲੋਂ ਫਿਲਹਾਲ ਇਹਦੇ ਤੇ ਸਟੇ ਦਿੱਤਾ ਗਿਆ ਹੈ, ਜੋ ਐਸਡੀਐਮ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ ਸਾਰੀ ਘਟਨਾਕ੍ਰਮ ਨੂੰ?
ਦੇਖੋ, ਪਹਿਲਾਂ ਤਾਂ ਮੈਂ ਮੀਡੀਆ ਵਾਲੇ ਭਾਈਚਾਰੇ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ। ਸਾਡੇ ਇਸ ਮਸਲੇ ਦੇ ਨਾਲ ਪਹਿਲਾਂ ਵੀ ਸਾਰੇ ਅਹੁਦੇਦਾਰ ਸਾਹਿਬਾਨ ਸ਼ਾਮਿਲ ਸੀ, ਅੱਜ ਵੀ ਹੋਏ ਆ। ਸਰਦਾਰ ਸ਼ੁਭਦੀਪ ਸਿੰਘ ਬਿੱਟੂ ਜੀ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਸ਼ਿਵਾ ਜੀ, ਬਲਕਾਰ ਔਲਖ ਜੀ, ਸਾਡੇ ਸਰਪੰਚ ਸਾਹਿਬ ਓਂਕਾਰ ਜੀ, ਦਿਲਬਾਗ ਜੀ, ਗੁਰਬਖਸ਼ ਜੀ, ਪ੍ਰੋਫੈਸਰ ਬਲਜੀਤ ਜੀ, ਗਾਂਧੀ ਅੰਕਲ ਜੀ।
ਜੀ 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 ਜੀ।
ਸੋ ਕਾਂਗਰਸ ਅੱਗੇ ਵੀ ਇਕਜੁੱਟ ਸੀ ਤੇ ਹੁਣ ਵੀ ਹੈ। ਹੁਣ ਇਸ ਮਸਲੇ ਦੀ ਗੱਲ ਕਰੀਏ ਤਾਂ ਇਹ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਘਾਣ ਹੈ ਲੋਕਤੰਤਰ ਦਾ, ਕਿਉਂਕਿ ਆਮ ਆਦਮੀ ਜਦੋਂ ਦੀ ਬਣੀ ਹੈ ਉਹ ਲੋਕਤੰਤਰ ਦਾ ਘਾਣ ਕਰਦੀ ਸੀ, ਕਰਦੀ ਹੈ ਤੇ ਕਰਦੀ ਆਈ ਹੈ। ਇਹੀ ਕਾਰਨ ਹੈ ਕਿ ਅੱਜ ਲੋਕਾਂ ਦੀਆਂ ਨਜ਼ਰਾਂ 'ਚੋਂ ਗਿਰ ਚੁੱਕੀ ਹੈ। ਹੁਣ ਲੋਕਾਂ ਨੂੰ ਮਾਹੌਲ ਪਤਾ ਹੀ ਹੈ, ਸਭ ਕੁਝ ਪਤਾ ਹੀ ਹੈ, ਅਸੀਂ ਸਭ ਕੁਝ ਜਾਣਦੇ ਹੀ ਹਾਂ। ਇੱਕ ਪਾਸੇ ਤਾਂ ਸਾਡੇ ਸਰਪੰਚ ਸਾਹਿਬ, ਜਿਹੜਾ ਬੰਦਾ ਇੱਕ ਸੌ ਪਚਵੰਜਾ ਵੋਟਾਂ ਤੋਂ ਜਿੱਤਿਆ ਹੋਵੇ, ਕਿੱਡਾ ਲੋਕਤੰਤਰ ਦਾ ਘਾਣ ਹੈ ਕਿ ਤੁਸੀਂ ਬਿਨਾਂ ਉਸ ਨੂੰ ਕੋਈ ਨੋਟਿਸ ਜਾਰੀ ਕੀਤੇ ਤੁਸੀਂ ਜਿਹੜਾ ਬੰਦਾ ਇੱਕ ਸੌ ਪਚਵੰਜਾ ਵੋਟਾਂ ਤੋਂ ਹਾਰਿਆ ਉਹਨੂੰ ਤੁਸੀਂ ਲਗਾ ਦਿੰਦੇ ਹੋ। ਇਹ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਰਪੰਚ ਬਣੇ ਸੀਗੇ ਅਵਤਾਰ ਸਿੰਘ ਜੀ, ਠੀਕ ਹੈ ਜੀ, ਤੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਐਸਡੀਐਮ ਸਾਹਿਬ ਨੇ ਜਿਹੜਾ ਦੂਸਰਾ ਬੰਦਾ ਸੀ, ਓਪੋਜ਼ਿਟ ਬੰਦਾ, ਉਹਨੂੰ ਵਰਬਲੀ ਕਹਿਤਾ ਕਿ ਤੈਨੂੰ ਲਗਾ ਦਿੱਤਾ ਗਿਆ। ਆਰਡਰ ਦੀ ਕਾਪੀ ਸਾਡੇ ਨਾਲ ਦਿਲਬਾਗ ਸਿੰਘ ਜੀ ਖੜੇ ਨੇ, ਸਰਪੰਚ ਵੀ ਬੈਠੇ, ਇਹਨਾਂ ਨੂੰ ਪੁੱਛੋ। ਆਰਡਰ ਦੀ ਕਾਪੀ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਜਾਰੀ ਜਾਰੀ ਨਹੀਂ ਕੀਤੀ ਗਈ। ਜਦੋਂ ਸਾਰੀ ਪਾਰਟੀ ਨੇ ਮਿਲ ਕੇ ਧਰਨਾ ਪ੍ਰਦਰਸ਼ਨ ਕੀਤਾ, ਉਦੋਂ ਵੀ ਪੱਚੀ ਜੁਲਾਈ ਨੂੰ ਰਾਤ ਨੂੰ ਨੌ ਵਜੇ ਆਰਡਰ ਦੀ ਕਾਪੀ ਇਹਨਾਂ ਨੂੰ ਜਾਰੀ ਹੋਈ ਹੈ। ਐਡਾ ਸੰਘਰਸ਼ ਕਰਨਾ ਪਿਆ। ਫਿਰ ਇਹਨਾਂ ਨੇ ਹਾਰ ਕੇ ਹਾਈ ਕੋਰਟ ਦੇ ਵਿੱਚ ਹੁਣ ਜਦੋਂ ਇਹਨਾਂ ਨੇ ਕੇਸ ਲਗਾਇਆ ਤਾਂ ਮਾਨਯੋਗ ਹਾਈ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਟੇ ਲਗਾ ਦਿੱਤਾ, ਕਿਉਂਕਿ ਦੇਖੋ ਕੋਰਟ ਨੇ ਜੋ ਦੇਖਣਾ ਹੁੰਦਾ, ਇਹ 'ਚ ਰਾਜਨੀਤੀ ਤਾਂ ਚੱਲਦੀ ਨਹੀਂ, ਕਿਉਂਕਿ ਹਾਈ ਹਾਈ ਕੋਰਟ ਸਭ ਤੋਂ ਸਰਵ ਉੱਚ ਹੈ, ਉਹਨੇ ਸਭ ਕੁਝ ਦੇਖਣਾ ਹੁੰਦਾ, ਹਰ ਪੱਖਾਂ ਤੋਂ ਦੇਖਣਾ ਹੁੰਦਾ।
ਜੀ। ਸੋ ਫਿਲਹਾਲ ਸਟੇ ਲਾਇਆ ਗਿਆ ਜੀ।
ਉਹਨਾਂ ਨੂੰ ਕੁਝ ਲੱਗਿਆ ਤਾਂ ਫਿਲਹਾਲ ਉਹਨਾਂ ਨੇ ਸਟੇ ਲਗਾ ਦਿੱਤਾ ਕਿ ਹੁਣ ਫਿਲਹਾਲ ਕੰਮ ਜਿਹੜੇ ਹੈਗੇ ਆ ਸਾਡੇ ਸਰਪੰਚ ਸਾਹਿਬ ਓਂਕਾਰ ਸਿੰਘ ਜੀ ਇਹ ਦੇਖਣਗੇ।
ਜੀ ਜੀ।
ਸੋ ਅਸੀਂ ਅਸੀਂ ਧੰਨਵਾਦ ਵੀ ਕਰਦੇ ਹਾਂ।
ਨਹੀਂ, ਇਹ ਲਾਈਨ ਵਿੱਚ ਇਹ ਲਾਈਨ ਦਾ ਵੇਰਵਾ ਹੈਗਾ ਵਿੱਚ ਵੀ ਉਹ ਵੇਖਣਗੇ? I think ਇਹ ਲਾਈਨ ਦਾ ਵੇਰਵਾ ਨਹੀਂ ਹੈਗਾ।
ਦੇਖੋ, ਉਹਨਾਂ ਨੇ ਫਿਲਹਾਲ ਜਿਹੜਾ ਆਰਡਰ ਆਰਡਰ ਤੇ
ਫਿਲਹਾਲ ਰੋਕ ਲਾਈ ਹੈ,
ਆਰਡਰ ਸਟੇ ਕਰਦਾ ਹੀ ਵੇਖਣਗੇ।
ਸਟੇ ਕਰ ਦਿੱਤਾ ਉਹਨਾਂ ਨੇ, ਠੀਕ ਹੈ ਜੀ, ਉਹਨਾਂ ਨੇ ਆਰਡਰ ਤੇ
ਸਟੇ ਕੀਤਾ ਹੈ। ਹਾਂ
ਇਸ ਦਾ ਮਤਲਬ ਇਹ ਹੀ ਨਿਕਲਦਾ ਨਾ ਵੀ
ਸਟੇ।
ਜੀ
ਦੂਸਰੀ ਗੱਲ, ਹਾਂਜੀ, ਇਹਦਾ ਮਤਲਬ ਇਹੀ ਹੈ ਜੀ।
ਉਹ ਪੁਰਾਣਾ ਆਰਡਰ ਕਾਇਮ ਰਹਿ ਗਿਆ।
ਤੇ ਦੂਸਰੀ ਗੱਲ ਇਹ ਹੈ ਕਿ ਜਿਹੜੇ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਪਰਸਨਲੀ ਪੇਸ਼ ਹੋਣ ਲਈ ਕਿਹਾ ਗਿਆ, ਉਹਨਾਂ ਨੂੰ ਸੰਮਣ ਜਾਰੀ ਹੋ ਗਏ ਪਰਸਨਲੀ ਐਸਡੀਐਮ ਸਾਹਿਬ ਨੂੰ।
ਜੀ ਜੀ
ਸੋ ਅਸੀਂ ਸਾਨੂੰ ਭਰੋਸਾ ਹੈ ਕਿ ਜਿਹੜਾ ਫੈਸਲਾ ਹੈ ਅੱਗੇ ਵੀ ਹਾਈ ਕੋਰਟ ਸਾਡੇ ਹੱਕ ਦੇ ਵਿੱਚ ਦਊਗੀ, ਕਿਉਂਕਿ ਸਾਡਾ ਕੇਸ ਜੈਨੂਅਨ ਹੈ, ਬਿਲਕੁਲ ਸਹੀ ਹੈ, ਸਾਡੇ ਹੱਕ ਦੇ ਵਿੱਚ ਜਾਰੀ ਹੋਊਗਾ। ਅਸੀਂ ਭਰੋਸਾ ਰੱਖਦੇ ਹਾਂ ਹਾਈ ਹਾਈ ਕੋਰਟ ਦੇ ਉੱਤੇ। ਤੇ ਮੇਨ ਗੱਲ ਇਹ ਹੈ ਜੀ, ਇਹ ਜਿਹੜੀ ਇੱਥੋਂ ਨਿਕਲ ਕੇ ਆਉਂਦੀ ਹੈ ਕਿ ਬਿਊਰੋਕ੍ਰੇਸੀ ਬਿਊਰੋਕ੍ਰੇਸੀ ਨੂੰ ਉਹਦਾ ਰਾਏ ਰਾਜਨੀਤੀ ਨਾਲ ਕੀ ਲੈਣਾ ਦੇਣਾ? ਤੁਸੀਂ ਕਿਉਂ ਪ੍ਰੈਸ਼ਰ ਦੇ ਵਿੱਚ ਆਉਂਦੇ ਹੋ? ਕੀ ਇਹ ਜਿਹੜੇ ਅਫਸਰ ਨੇ ਕੱਲ੍ਹ ਭੁੱਲ ਜਾਂਦੇ ਵੀ ਸਰਕਾਰਾਂ ਬਦਲਦੀਆਂ ਰਹਿੰਦੀਆਂ, ਕੱਲ੍ਹ ਨੂੰ ਕਿਸੇ ਹੋਰ ਦੀ ਸਰਕਾਰ ਵੀ ਆਉਣੀ ਹੈ? ਬਿਊਰੋਕ੍ਰੇਸੀ ਤੇ ਰਾਜਨੀਤੀ ਦਾ ਐਡਾ ਰਿਸ਼ਤਾ ਨਹੀਂ ਹੋਣਾ ਚਾਹੀਦਾ, ਸਾਫ਼ ਸੁਥਰਾ ਹੋਣਾ ਚਾਹੀਦਾ ਕਿ ਤੁਸੀਂ ਆਪਦਾ ਕੰਮ ਕਰੋ, ਉਹ ਆਪਦਾ ਕੰਮ ਕਰੇ। ਤੇ ਰਾਜਨੀਤੀ ਹੁਣ ਦੇਖ ਲਓ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ। ਤੁਸੀਂ ਕੱਲ੍ਹ ਪਰਸੋਂ ਹੀ ਇਹਨਾਂ ਦੇ ਇੱਕ ਮੇਨ ਲੀਡਰ ਦਾ ਬਿਆਨ ਸੁਣਿਆ ਹੋਣਾ ਕਿ ਤੁਸੀਂ ਜੀ, ਔਰ ਔਰਤਾਂ ਬੈਠੀਆਂ ਉੱਥੇ ਸਾਰੀਆਂ ਉਹਨਾਂ ਦੀਆਂ ਵੂਮਨ ਵਿੰਗ ਦੀਆਂ, ਉੱਥੇ ਕਿਹਾ ਜਾ ਰਿਹਾ ਤੁਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਕੁਝ ਵੀ ਕਰੋ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਗਾਲੀ ਗਲੋਚ ਜੋ ਤੁਹਾਨੂੰ ਕਰਨਾ ਪੈਂਦਾ ਤੁਸੀਂ ਕਰੋ। ਦੇਖੋ ਇਹ ਬਿਆਨ ਇਹਨਾਂ ਦੇ ਲੀਡਰਾਂ ਵੱਲੋਂ ਦਿੱਤੇ ਜਾ ਰਹੇ ਆ। ਤੁਸੀਂ ਦੇਖ ਲਓ ਵੀ ਕਿਹੋ ਜਿਹਾ ਮਾਹੌਲ ਹੋਊਗਾ ਤੇ ਲੋਕ ਇਹਨਾਂ ਨੂੰ ਅੱਗੇ ਬਰਦਾਸ਼ਤ ਕਰਨਗੇ। ਸੋ ਅੱਗੇ ਸਾਡੇ ਪ੍ਰੋਫੈਸਰ ਬਲਜੀਤ ਸਿੰਘ ਜੀ ਇਹ
ਜੀ। ਇੱਕ ਨਾ ਹਾਈ ਕੋਰਟ ਬਾਰੇ ਨਾ ਤੁਹਾਡੇ ਤੋਂ ਟਿੱਪਣੀ ਕਰਿਆ, ਕਿਉਂਕਿ ਆਪਾਂ ਨੂੰ ਪਤਾ ਨਹੀਂ ਪ੍ਰੋਪਰ ਕਈ ਚੀਜ਼ਾਂ ਨਾ, ਉਹ ਮ- ਕਈ ਵਾਰੀ ਕੋਈ।
ਹਾਂ ਹਾਂ।
ਪਾਰਟੀ ਵੱਲੋਂ ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ ਸਰਪੰਚ ਸਾਹਿਬ ਦੇ ਹੱਕ 'ਚ, ਉਹਦਾ ਸਵਾਗਤ ਕਰਦੇ ਹਾਂ। ਔਰ ਜਿਹੜੀ ਦੂਜੀ ਗੱਲ ਹੈ ਆਮ ਆਦਮੀ ਪਾਰਟੀ ਸਰਕਾਰ ਦੀ, ਜਿਹੜੀ ਉਹਦੀ ਤੇ ਜਿਹੜਾ ਉਹਦਾ ਮੌਕਟਾ ਸੀ ਇੱਕ ਜਿਹੜਾ ਚੜਾਇਆ ਹੋਇਆ ਸੀ ਉਹਨਾਂ ਨੇ ਵੀ ਅਸੀਂ ਇਮਾਨਦਾਰੀ ਜਾਂ ਕੱਟੜ ਇਮਾਨਦਾਰਾਂ ਜਾਂ ਕਰਾਂਗੇ, ਲੋਕਤੰਤਰ ਲੋਕਪਾਲ ਦੀਆਂ ਬੜੀਆਂ ਗੱਲਾਂ ਕਰਾਂਗੇ, ਉਹ ਕੱਲ੍ਹ ਪਰਸੋਂ ਜਿਹੜਾ ਇਹਨਾਂ ਦਾ ਪੰਜਾਬ ਦਾ ਪ੍ਰਭਾਰੀ ਹੈ ਮਨੀਸ਼ ਸਿਸੋਦੀਆ ਜੀ, ਉਹਦੀ ਜਿਹੜੀ ਉਹ ਜਿਹੜੀ ਵੀਡੀਓ ਆਈ ਆ ਤੋਂ ਚਿਹਰਾ ਜਿਹੜਾ ਇਹਨਾਂ ਦਾ ਨੰਗਾ ਹੋ ਗਿਆ। ਇਹਨਾਂ ਦਾ ਇੱਕ ਨਗਾਤੀ ਪ੍ਰੋਗਰਾਮ ਹੈ ਇਲੈਕਸ਼ਨ ਨੂੰ ਲੁੱਟਣਾ, ਲੁੱਟ ਕੇ ਆਪਦੇ ਬੰਦਿਆਂ ਨੂੰ ਇੱਧਰੋਂ ਉੱਧਰੋਂ ਫੜ ਕੇ ਉਹ ਜਿਹੜਾ ਉਹ ਇਹ ਕਰਨਾ ਚਾਹੁੰਦੇ ਆ। ਔਰ ਅਸੀਂ ਇਹ ਗੱਲ ਜਿਹੜੀ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੇਗੀ ਔਰ ਸਾਨੂੰ ਖਦਸ਼ਾ ਹੈ ਕਿ ਅੱਗੇ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ, ਉਹਦੇ 'ਚ ਵੀ ਇਸ ਤਰ੍ਹਾਂ ਦਾ ਇਹ ਪੈਸੇ ਦੀ ਵਰਤੋਂ ਕਰਨਗੇ ਔਰ ਗਲਤ ਵਰਤੋਂ ਕਰਨਗੇ। ਅਸੀਂ ਪਹਿਲਾਂ ਹੀ ਜਿਹੜਾ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਇਸ ਤਰ੍ਹਾਂ ਦਾ ਮਾਹੌਲ ਪੈਦਾ ਨਾ ਕਰਨ ਔਰ ਸਹੀ ਤਰੀਕੇ ਨਾਲ ਲੋਕਤੰਤਰ ਢੰਗ ਨਾਲ ਜਿਹੜੇ ਇਲੈਕਸ਼ਨ ਲੜਨ।
ਮਾਸਟਰ ਪਿੰਡ ਦੇ ਮੇਨ ਕਾਂਗਰਸੀ ਆਗੂ ਸੀ। ਸੋ ਫਿਲਹਾਲ ਜਿਹੜੀ ਸਟਾਰਟਿੰਗ ਸਟੈਪ ਸੀ, ਸਟੇ ਲਾਇਆ ਗਿਆ। ਕਾਂਗਰਸ ਪਾਰਟੀ ਦੀ ਕਿਵੇਂ ਦੇਖਦੇ ਹੋ, ਕਿਵੇਂ ਲੀਡਰਾਂ ਦੀ ਸਪੋਰਟ ਰਹੀ? ਕਿਉਂਕਿ ਤੁਸੀਂ ਲਗਾਤਾਰ ਪ੍ਰੋਟੈਸਟ ਵੀ ਕੀਤਾ ਇਸ ਚੀਜ਼ ਨੂੰ ਲੈ ਕੇ।
ਅਸੀਂ ਇਸ ਕੰਮ ਵਿੱਚ ਬਹੁਤ ਵੱਡਾ ਪ੍ਰੋਟੈਸਟ ਕੀਤਾ ਜੀ।
ਹੂੰ
ਚੌਦਾਂ ਪੰਦਰਾਂ ਦਿਨ ਅਸੀਂ ਮਤਲਬ ਕਿ ਐਸਡੀਐਮ ਦਫ਼ਤਰ ਦੇ ਵਿੱਚ ਜਾ ਕੇ ਸਾਡਾ ਸਰਪੰਚ ਧੱਕੇ ਖਾਂਦਾ ਰਿਹਾ, ਸਾਡੀ ਲੀਡਰਸ਼ਿਪ ਸਾਡੇ ਨਾਲ ਪੂਰੀ ਧਿਰ ਬਣ ਕੇ ਖੜੀ ਜੀ।
ਹੂੰ
ਉਸ ਤੋਂ ਬਾਅਦ ਸਾਨੂੰ ਰਾਤ ਨੂੰ ਨੌਂ ਵਜੇ ਪੱਚੀ ਜੁਲਾਈ ਨੂੰ ਜਿਹੜੀ ਹੈ ਜੀ ਆਰਡਰ ਮਿਲਦੀ ਹੈ, ਆਰਡਰ ਦੀ ਕਾਪੀ। ਇਹ ਵੇਖੋ ਵੀ ਪੱਚੀ ਜੁਲਾਈ ਨੂੰ ਸਾਨੂੰ ਆਰਡਰ ਦੀ ਕਾਪੀ ਮਿਲਦੀ ਹੈ ਤੇ ਜਸਪ੍ਰੀਤ ਨੂੰ ਜਿਹੜਾ ਸਰਟੀਫਿਕੇਟ ਆ ਉਹ ਸੋਲਾਂ ਜੁਲਾਈ ਨੂੰ ਜਾਰੀ ਹੋ ਜਾਂਦਾ।
ਹੂੰ
ਇੰਨਾ ਜ਼ਿਆਦਾ ਧੱਕਾ ਸੀ।
ਪ੍ਰੋਟੈਸਟ ਵੀ ਹੋਇਆ ਤੇ ਕਾਂਗਰਸ ਪਾਰਟੀ ਦੀ ਇਕਜੁੱਟਤਾ ਵੀ ਹੋਈ। ਕਿਵੇਂ ਦੇਖਦੇ ਹੋ ਇਸ ਫੈਸਲੇ ਤੋਂ ਬਾਅਦ ਕਾਂਗਰਸ ਦੀ ਸਾਰੀ ਚੀਜ਼ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਇਹ ਜਿੱਤ ਹੈ, ਇਹ ਕਾਂਗਰਸ ਪਾਰਟੀ ਦੀ ਤੇ ਆਮ ਲੋਕਾਂ ਦੀ ਜਿੱਤ ਹੈ, ਕਿਉਂਕਿ ਇਹਨਾਂ ਨੇ ਬੜਾ ਗਲਤ ਤੇ ਗੈਰ ਕਾਨੂੰਨੀ ਜਿਹੜਾ ਕੰਮ ਕੀਤਾ ਸੀ, ਜਿਹਦਾ ਪਹਿਲੀ ਨਜ਼ਰੇ ਹੀ ਹਾਈ ਕੋਰਟ ਨੇ ਸਾਨੂੰ ਸਟੇ ਦਿੱਤਾ ਤੇ ਉਹਦੇ ਤੇ ਸਾਨੂੰ ਪੂਰਾ ਹਾਈ ਕੋਰਟ ਤੇ ਯਕੀਨ ਹੈ ਕਿ ਜਿਹੜੀ ਆਨਰੇਬਲ ਕੋਰਟ ਹੈ, ਸਾਨੂੰ ਅੱਗੇ ਵੀ ਨਿਆਂ ਦੇਊਗੀ।
Thank you.
ਤੇ ਸਾਰੀ ਪ੍ਰੈਸ ਦੇ ਵੀਰਾਂ ਨੂੰ ਇਹ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਸਾਡੇ ਸਰਪੰਚ ਨੂੰ ਸਰਕਾਰ ਨੇ ਜਬਰੀ ਜਿਹੜਾ ਡਿਸਮਿਸ ਕਰ ਦਿੱਤਾ ਸੀ, ਪਰ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਸਾਡੇ ਸਰਪੰਚ ਤੋਂ ਕੋਈ ਗਲਤੀ ਹੋਈ ਸੀ, ਪਹਿਲਾਂ ਤਾਂ ਹੋਈ ਨਹੀਂ ਗਲਤੀ, ਜੇ ਜਬਰੀ ਸਸਪੈਂਡ ਉਹਨੂੰ ਡਿਸਮਿਸ ਕੀਤਾ ਤਾਂ ਉਸ ਤੋਂ ਪਹਿਲਾਂ ਹਮੇਸ਼ਾ ਅਫਸਰ ਸਸਪੈਂਡ ਹੁੰਦੇ ਆ, ਬਾਅਦ ਦੇ ਵਿੱਚ ਸਰਪੰਚ ਨੂੰ ਸਸਪੈਂਡ ਕੀਤਾ ਜਾਂਦਾ ਹੈ। ਇਹ ਸਿਰਫ ਰਾਜਨੀਤਿਕ ਮੋਟੀਵੇਟਡ ਫੈਸਲਾ ਸੀ, ਜੋ ਕਿ ਹਾਈ ਕੋਰਟ ਨੇ ਸਾਡੀਆਂ ਦਲੀਲਾਂ ਸੁਣਨ ਤੋਂ ਬਾਅਦ ਸਾਡੇ ਹੱਕ ਦੇ ਵਿੱਚ ਫੈਸਲਾ ਸਟੇ ਆਰਡਰ ਜਾਰੀ ਕਰ ਦਿੱਤਾ।
ਹਾਂਜੀ ਪ੍ਰਧਾਨ ਜੀ।
ਇੱਕ ਚੁਣੇ ਹੋਏ ਸਰਪੰਚ ਨੂੰ, ਸਾਡੇ ਦੋ ਸੌ ਪਚਵੰਜਾ ਵੋਟਾਂ ਦੇ ਦਲਿਤ ਸਮਾਜ ਦੇ ਸਰਪੰਚ ਨੂੰ ਜਬਰੀ ਐਸਡੀਐਮ ਵੱਲੋਂ ਡਿਸਮਿਸ ਕੀਤਾ ਗਿਆ ਸੀ। ਸਾਨੂੰ ਪੂਰਾ ਮਾਣ ਸੀ ਹਾਈ ਕੋਰਟ ਦੇ ਉੱਤੇ, ਜਿਹੜਾ ਫੈਸਲਾ ਹਾਈ ਕੋਰਟ ਨੇ ਇਹ ਆਰਡਰ ਸਟੇ ਕਰਕੇ ਦਿੱਤਾ, ਅਸੀਂ ਹਾਈ ਕੋਰਟ ਦੇ ਅਤੀ ਧੰਨਵਾਦੀ ਹਾਂ।
ਨਵਾਂ ਪਿੰਡ ਮਰੋਟ ਤੋਂ ਮੌਜੂਦਾ ਸਰਪੰਚ ਹਾਂ।
ਅੱਜ ਲਿਖਾਨਾ ਮੈਂ ਤੁਹਾਨੂੰ ਗੁਰਬਾਜ।
ਮੈਨੂੰ ਸਰਕਾਰ ਨੇ ਧੱਕੇ ਨਾਲ ਡਿਸਮਿਸ ਕਰ ਦਿੱਤਾ ਸੀ ਤੇ ਮਾਨਯੋਗ ਹਾਈ ਕੋਰਟ ਨੇ ਸਾਨੂੰ ਸਟੇ ਦੇ ਦਿੱਤਾ।